ਸਿੰਘ ਸਾਹਿਬ ਗਿਆਨੀ ਰਗੂਬੀਰ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਨ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਤਾਂ ਜ਼ਰੂਰ ਬਾਕੀ ਸੁਰ ਉੱਠ ਰਹੇ ਸਨ ਪਰ ਹੁਣ ਵਿਕਰਮ ਸਿੰਘ ਮਜੀਠੀਆ ਦੇ ਕਰੀਬੀ ਤਲਬੀਰ ਸਿੰਘ ਗਿੱਲ ਨੇ ਵੀ ਸਵਾਲ ਉਠਾਤੇ ਨੇ ਸੁਣੋ ਤੁਸੀਂ ਕੀ ਕੁਝ ਕਿਹਾ ਵੈਗੁਰ ਜੀ ਕੀ ਫਤਿਹ ਮੇਰੇ ਵੀਰੋ ਹੁਣੇ-ਹੁਣੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਜਿਹੜਾ ਸਾਰੇ ਟੀਵੀ ਚੈਨਲਾਂ 'ਤੇ ਚੱਲ ਰਿਹਾ ਜਿਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਜਿਹੜੇ ਤਰੀਕੇ ਨਾਲ ਹਟਾਇਆ ਗਿਆ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਬਿਲਕੁਲ ਉਹ ਗੱਲ ਸਹੀ ਹੈ ਸਾਡੇ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਇਹ ਹੁਣ ਇਹ ਵਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾ ਨਹੀਂ ਹੋਣਾ ਚਾਹੀਦਾ ਕਿਸੇ ਵੀ ਜਥੇਦਾਰ ਸਾਹਿਬਾਨਾ ਨਹੀਂ ਹੋਣਾ ਚਾਹੀਦਾ ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਜੋ ਕੁਝ ਹੋਇਆ ਕੱਲ ਜੋ ਕੁਝ ਅੰਤਰਿਕ ਕਮੇਟੀ ਨੇ ਕੀਤਾ ਉਹ ਇੱਕ ਵਿਸ਼ੇਸ਼ ਵਿਅਕਤੀ ਵਾਸਤੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਕੀਤਾ ਜਿਹੜੇ ਕਿ ਉਹਨਾਂ ਦੇ ਭਾਈਆ ਜੀ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਚਲੋ ਸਿੱਧਾ ਨਾਂ ਲੈ ਕੇ ਵੈਸੇ ਤੇ ਉਹ ਕਹਿ ਸਕਦੇ ਸੀਗੇ। ਔਰ ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ। ਸੁਖਵੀਰ ਸਿੰਘ ਬਾਦਲ ਉਹਨਾਂ ਨੇ ਸਲਾਹ ਦਿੱਤੀ ਕਿ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ। ਮੈਂ ਮਜੀਠੀਆ ਸਾਹਿਬ ਇਹ ਗੱਲ ਕਹਿਣੀ ਚਾਹਣਾ। ਅੱਜ ਤੁਹਾਨੂੰ ਦਰਿਆ ਦੇ ਲਈ ਦਾ ਚੇਤਾ ਆ ਜਾ ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ ਉਦੋਂ ਤੁਸੀਂ ਕਿਉਂ ਨਹੀਂ ਦਰਿਆ ਦੇ ਲਈ ਵਖਾਈ? ਨਵਜੋਤ ਸਿੰਘ ਸਿੱਧੂ ਵਾਰੀ ਕਿਉਂ ਨਹੀਂ ਤੁਸੀਂ ਦਰਿਆ ਦੇ ਲਈ ਵਖਾਈ? ਤੁਸੀਂ ਜਸਵੰਤ ਸਿੰਘ ਵਾਰੀ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਰਣਜੀਤ ਸਿੰਘ ਬਰੰਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਨਰਮਲ ਸਿੰਘ ਕਾਲੂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਸ ਤੋਂ ਬਾਅਦ ਸੈਕੰਡ ਗਤਾਰ ਦੇ ਲੀਡਰਾਂ ਦੀ ਗੱਲ ਕਰੋ ਜਿਹਦੇ ਵਿੱਚ ਬੋਨੀ ਜੀ ਆ ਗਏ ਰਵਿਕਰਨ ਸਿੰਘ ਕਾਲੂ ਜੀ ਆ ਗਏ ਜਿਹੜੇ ਟਿੱਕਾ ਜੀ ਆ ਗਏ ਬਲਾਰੀਆ ਜੀ ਆ ਗਏ ਉਪਕਾਰ ਸਿੰਘ ਸੰਧੂ ਆ ਗਏ ਤਲਬੀਰ ਸਿੰਘ ਗੇਲੇ ਆ ਗਿਆ ਡਾਕਟਰ ਤਲਬੀਰ ਸਿੰਘ ਵੀਰ ਕਾ ਜੀ ਆ ਗਏ ਸਾਡੇ ਮੀਆਂ ਵੇਡ ਮਨਜੀਤ ਸਿੰਘ ਮੰਨਾ ਜੀ ਆ ਗਏ ਹਰਮਿੰਦਰ ਸਿੰਘ ਸੰਧੂ ਜੀ ਆ ਗਏ ਜੋਚੀ ਸਾਹਿਬ ਆ ਗਏ ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿਗੇ ਸੀ ਜਿਹੜੇ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿਗੇ ਸੀਗੇ ਸੋ ਆਪਣੀ ਵਾਰੀ ਦਰਿਆਦ ਲਈ ਕਿਉਂ ਨਹੀਂ ਵਿਖਾਈ ਜੀ ਇਹ ਤੁਹਾਡੀ ਬੜੇ ਲੰਮੇ ਸਮੇਂ ਤੋਂ ਇਹ ਮੰਛਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੋਲਾ ਵਣਾ ਪਵੇ ਤੇ ਕਾਲੀ ਦਲ ਨੂੰ ਖਤਮ ਕਰਦਾ ਤੁਸੀਂ ਬੜੇ ਲੰਮੇ ਸਮੇਂ ਤੋਂ ਚਾਹੁੰਦੇ ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ ਔਰ ਜਿਹੜੀ ਯਾਲੀ ਸਾਹਿਬ ਚੋਂ ਬਹੁਤ ਵਧੀਆ ਇਨਸਾਨੀ ਯਾਲੀ ਸਾਹਿਬ ਜਿਹੜੀ ਤੁਹਾਡੀ ਉਹਨਾਂ ਨਾਲ ਹੀ ਜਾਰੀ ਸੀਗੀ ਉਹ ਵੀ ਤੁਸੀਂ ਪਕਾ ਦਿੱਤੀ ਕਿਉਂਕਿ ਇਹ ਤੇ ਬੜੀ ਗੱਲ ਕਲੀਅਰ ਸੀ ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ ਇਹ ਮਹਿਰਾਨ ਆ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਪਰ ਬਹੁਤ ਲੇਟ ਕੀਤਾ ਵਾਹੇ ਤੋਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ ਪਤਾ ਨਹੀਂ ਕਿਉਂ ਡਿਲੇ ਕਰ ਗਏ ਮਜੀਠੀਆ ਸਾਹਿਬ ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ ਅਕਾਲੀ ਦਲ ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ ਔਰ ਤੁਸੀਂ ਉਹ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ ਇਸ ਗੱਲ ਦੀ ਮੈ ਤੁਹਾਨੂੰ ਫਿਰ ਦੁਬਾਰਾ ਬਤਾਈ ਦੇਣਾ ਔਰ ਮੇਰੇ ਵੀਰੋ ਦੇਖੋ ਮੈਂ ਸਮੇਂ-ਸਮੇਂ ਤੇ ਨਾਲ ਮੈਂ ਵੀ ਇਹਨਾਂ ਦੇ ਨਾਲ ਰਿਆਂ ਅੱਜ ਦੀ ਤਰੀਕ ਅਕਾਲੀ ਦਲ ਖਤਮ ਹੋ ਚੁੱਕਾ ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ ਔਰ ਜਿਸ ਤਰ੍ਹਾਂ ਦੇ ਨਾਲ ਸਾਡੇ ਸਤਕਾਰਯੋਗ ਜਥੇਦਾਰ ਸਹਿਬਾਨਾਂ ਨੂੰ ਜਲੀਲ ਕਰਕੇ ਤਖਸਰ ਬਾਨਾਂ ਤੋਂ ਲਿਆ ਗਿਆ ਮੈਂ ਉਹਦੀ ਸੰਤਨ ਖਿੱਦੀ ਕਰਦਾ ਔਰ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਹਿੰਨਾ ਕਿ ਜਿਹੜੇ ਜਥੇਦਾਰ ਸਹਿਬਾਨ 2 ਦਸੰਬਰ ਦੇ ਫੈਸਲੇ ਲੈ ਕੇ ਗਏ ਨੇ ਉਹਨਾਂ ਦੇ ਨਾਲ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਰਾਹਤ ਮਹਿਸੂਸ ਹੋਈ ਸੀ ਪਰ ਜੋ ਕੁਛ ਨਾ ਕੁਛ ਕਿਤੇ ਨਾ ਕਿਤੇ ਬਾਦਲਾਂ ਪਰ ਵੀ ਲੋਕ ਨਰਮ ਹੋ ਗਏ ਸੀਗੇ ਔਰ ਅੱਜ ਦੀ ਤਰੀਕ 'ਚ ਬਾਦਲ ਇੰਨੇ ਡੂੰਘੇ ਚਲ ਗਿਆ ਔਰ ਸ਼ਰੋਮਨੀ ਕਾਲੀ ਦੇ ਨੇ ਇੰਨਾ ਡੂੰਘਾ ਚਲ ਗਿਆ ساری ਜ਼ਿੰਦਗੀ ਨਹੀਂ ਬਹਾਰ ਆਉਂਦਾ ਔਰ ਜਿਹੜੀ ਰਹੀ ਗੱਲ ਮਜੀਠੀਆ ਸਾਹਿਬ ਦੀ ਉਹ ਮੈਂ ਸਾਰੀ ਗੱਲ ਕਰ ਦਿੱਤੀ ਆ ਕਿਉਂਕਿ ਕਿਸੇ ਨੂੰ ਕਹਿਣਾ ਸੋਖਾ ਆਪਣੇ ਰ ਕਰਨਾ ਔਖਾ ਸੋ ਬਹੁਤ ਬਹੁਤ ਧੰਨਵਾਦ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਹ